ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸ਼ੁਰੂਆਤ ਕਰੀਏ ਅੱਜ ਦੇ ਦਿਨ ਦੀ। ਤੇ ਬੀਬੀਆਂ ਭੈਣਾਂ ਗਈਆਂ ਨੇ ਉੱਪਰ ਤੇ ਦਿਖਾਉਣੀ ਆ ਤੁਹਾਨੂੰ ਕੀ ਕਰਨ ਗਈਆਂ ਨੇ ਉਹ। ਮੈਂ ਵੀ ਰੈਡੀ ਹੋ ਰਹੀ ਸੀ, ਫਿਰ ਮੈਂ ਸੋਚਿਆ ਪਹਿਲਾਂ ਉਹਨਾਂ ਦੇ ਨਾਲ ਹੀ ਚੱਲਦੇ ਆ। ਧੁੰਦ ਕਿੰਨੀ ਜ਼ਿਆਦਾ ਅੱਜ। ਉਹ ਫਿਰਦੀਆਂ ਨੇ। ਹਾਂ, ਮੇਥੇ ਮੇਥੀ ਕਿੰਨਾ ਕੁਛ ਖੜਾ ਆਪਣੇ।
ਧਨੀਏ ਦੇ ਵਿੱਚ ਦੇ ਲੱਗ ਕਿਹੜਾ
ਪਾਲਕ ਦੇਖ ਲਾ। ਹੈ ਇਹ ਤੂੰ ਧਨੀਆ ਉਰੋਂ ਵੱਢ ਲਿਆ ਕਰ, ਤੂੰ ਕਰਦੀ ਕੀ ਹੁੰਦੀ ਆ?
ਰਾਤ ਕੰਮ ਹਾਂ ਦੇਖ ਲੈ ਧਨੀਆ ਕਿੰਨਾ ਸੋਹਣਾ ਹੋਇਆ ਹੋਇਆ। ਮੈਂ ਤੈਨੂੰ ਪਹਿਲਾਂ ਕਿਹਾ ਮੈਂ
ਗਾਲਾਂ ਕੱਢ ਇਹਨੂੰ। ਲਓ ਵੀ ਪਾਲਕ ਮੇਥੇ ਵੱਢ ਲਏ ਆਪਾਂ ਨੇ। ਕਹਿੰਦੇ ਅੱਜ ਬਣੂਗਾ ਕੀ ਬਣੂਗਾ ਭੁਰਜੀ। ਆ ਕੁੜੀ ਟਮਾਟਰ ਨਹੀਂ ਤੋੜਦੀ ਹੈਗੀ, ਦੇਖ ਲੈ ਕਿੱਡੇ ਕਿੱਡੇ ਸੋਹਣੇ ਲਾਲ ਲਾਲ ਹੋਏ ਹੋਏ ਨੇ, ਛੋਟੇ ਛੋਟੇ। ਹਾਏ ਰੱਬਾ,
ਕਿ ਰਾਤ ਨੂੰ ਹੀ ਪਤਾ ਲੱਗੂ ਕੀ ਬਣੂਗਾ।
ਕੀ ਬਣੂਗਾ? ਸਹੀ ਗੱਲ ਆ। ਦੇਖ ਲੈ ਟਮਾਟਰ ਘਰ ਦੇ ਮੁੱਲ ਤਾਂ ਮੰਗਾਉਂਦੀ ਆ, ਕੱਲ ਮੇਰੇ ਤੋਂ ਮੁੱਲ ਮੰਗਾਏ ਨੇ ਨੇ। ਹਾਂ, ਉੱਤੋਂ ਨਹੀਂ ਤੋੜ ਕੇ ਲੈ ਕੇ ਜਾਂਦੀ ਹੈਗੀ।
ਇੱਥੇ ਮੈਂ ਪਾ- ਤੋੜੇ ਹੀ ਨਹੀਂ ਹੈਗੇ, ਤੂੰ ਮੇਥੇ ਹੀ ਕੱਲੇ ਵੱਢੀ ਜਾਂਦੀ ਆ। ਮੈਂ ਮੇਥੇ ਤੋੜੀ ਜਾਂਦੀ ਆ, ਤੂੰ ਇਹ ਚ ਪਾ ਲੈ ਮੇਥੇ, ਮੈਂ ਕੱਲੀ ਉਹ ਪਾਲਕ ਵੱਢੀ ਜਾਂਦੀ ਆ।
ਲੜ ਪਈਆਂ ਲੜ ਪਈਆਂ ਲੜ ਪਈਆਂ। ਦੇ ਛੋਟੇ ਛੋਟੇ ਟਮਾਟਰ ਲਾਲ ਹੋ ਗਏ, ਲੈ ਕਿੰਨੇ ਸੋਹਣੇ ਲੱਗਦੇ ਆ। ਘਰ ਦੀ ਸਬਜ਼ੀ ਦਾ ਨਜ਼ਾਰਾ ਹੀ ਅਲੱਗ ਆ, ਤੋੜਨ ਦਾ ਵੀ ਤੇ ਖਾਣ ਦਾ ਵੀ। ਆ ਟਮਾਟਰ ਚੱਕ ਲਈ।
ਤਾਂ ਬਹੁਤ ਵਧੀਆ ਹੁੰਦੀ ਆ ਵੀ।
ਗੋਭੀ ਦੇ ਫੁੱਲ ਲੱਗਣ ਲੱਗੇ ਹੋਏ ਨੇ। ਮੇਥੀ ਬਾਅਦ ਚੋਂ ਸੁਕਾ ਕੇ ਰੱਖਾਂਗੇ ਦਾਲ ਸਬਜ਼ੀ ਚ ਪਾਉਣ ਨੂੰ। ਗੋਭੀ, ਟਮਾਟਰ, ਬੈਂਗਣ ਲੱਗੇ ਹੋਏ ਨੇ ਔਰ ਉਧਰ ਲੱਗਦੇ ਨੇ ਮੂੰਗਰੇ। ਮੈਂ ਰੈਡੀ ਸ਼ੈਡੀ ਹੋ ਕੇ ਆ ਗਈ ਹਾਂ ਨੀਚੇ। ਤੇ ਰਾਤ ਦਾ ਮੈਨੂੰ ਫੀਵਰ ਸੀ, ਰਾਤ ਵੀ, ਪਰਸੋਂ ਰਾਤ ਵੀ ਸੀਗਾ, ਪਤਾ ਨਹੀਂ ਕਿਉਂ ਰਾਤ ਨੂੰ ਹੋ ਜਾਂਦਾ ਫੀਵਰ, ਦਿਨ ਦੇ ਵਿੱਚ ਠੀਕ ਰਹਿੰਦੇ ਆ। ਅੱਜ ਆਪਾਂ ਦਵਾਈ ਵੀ ਲੈ ਕੇ ਆਉਣੀ ਆ ਡਾਕਟਰ ਤੋਂ। ਲਓ ਵੀ ਪੈਕ ਸ਼ੈਕ ਹੋ ਕੇ ਆਪਾਂ ਚੱਲੇ ਸ਼ਹਿਰ ਨੂੰ। ਇਹਦੇ ਵਿੱਚ ਪਾ ਦੇ ਬਾਹਰਲੀ ਜੇਬ 'ਚ। ਚਲੋ ਆ ਜਾਓ ਫਿਰ, ਚਲ ਆ ਜਾ ਵੀ, ਕੰਮ ਬਹੁਤ ਨੇ ਆਪਾਂ ਨੂੰ, ਟਾਈਮ ਘੱਟ ਆ। ਕਿੰਨਾ ਟਾਈਮ ਹੋ ਗਿਆ? ਗਿਆਰਾਂ ਵੱਜ ਗਏ, ਇੱਕ ਵਜੇ ਤੱਕ ਅਸੀਂ ਘਰੇ ਆਉਣਾ ਵਾਪਸ। ਟਾਈਮ ਹੋ ਗਿਆ ਸਵਾ ਛੇ ਦਾ ਤੇ ਜਾਣ ਤੋਂ ਬਾਅਦ ਫਿਰ ਮੈਂ ਵਲੌਗਿੰਗ ਨਹੀਂ ਕਰ ਪਾਈ ਹੈਗੀ ਕਿਉਂਕਿ ਉੱਥੇ ਹੀ ਆਪਾਂ ਨੂੰ ਕਾਫੀ ਟਾਈਮ ਲੱਗ ਗਿਆ ਸੀਗਾ ਕੰਮ ਕਰਵਾ ਕੇ। ਫਿਰ ਜਿੱਦਾਂ ਹੀ ਮੈਂ ਆਈ ਹਾਂ ਘਰ, ਮੇਰੇ ਖਿਆਲ ਦੇ ਵਿੱਚ ਢਾਈ ਵਜੇ ਮੈਂ ਘਰ ਆਈ, ਫਿਰ ਆਪਾਂ ਨੇ ਚਾਹ ਵਗੈਰਾ ਪੀਤੀ ਔਰ ਉਸ ਤੋਂ ਬਾਅਦ ਫਿਰ ਟਿਊਸ਼ਨ ਦਾ ਟਾਈਮ ਹੋ ਗਿਆ, ਟਿਊਸ਼ਨ ਪੜ੍ਹਾਈ ਤੇ ਫਿਰ ਸ਼ਾਪ ਤੇ ਕੋਈ ਕੱਪੜੇ ਵਗੈਰਾ ਲੈਣ ਆ ਗਿਆ ਸੀ, ਉਹ ਅਟੈਂਡ ਕੀਤੇ।
Then tuition ਤੋਂ ਬਾਅਦ ਹੁਣ ਜੋਬਨ ਔਰ ਮੈਕ ਦੀ ਲੱਗ ਰਹੀ ਹੈ ਐਕਸਟਰਾ ਕਲਾਸ, ਕਿਉਂਕਿ ਮੈਂ ਇਹਨਾਂ ਨੂੰ ਕਿਹਾ ਕਿ ਜਿੰਨਾ ਟਾਈਮ ਮੈਂ ਨਹੀਂ ਛੁੱਟੀ ਕਰਕੇ ਉੱਪਰ ਜਾਂਦੀ, ਤੁਸੀਂ ਜਾਣਾ ਨਹੀਂ, ਕਿਉਂਕਿ ਉੱਪਰ ਜਾ ਕੇ ਬਿਲਕੁਲ ਨਹੀਂ ਪੜ੍ਹਦੇ ਫਿਰ। ਤੇ ਹੁਣ ਆਪਾਂ ਇਹਨਾਂ ਨੂੰ ਇੱਥੇ ਹੀ ਪੜ੍ਹਾਇਆ ਕਰਨਾ, ਠੀਕ ਹੈ? ਕਿਉਂਕਿ ਐਗਜ਼ਾਮ ਬਹੁਤ ਨੇੜੇ ਆ ਗਏ ਤੇ ਥੋੜੇ ਜਿਹੇ ਮਾਰਕਸ, ਕਿਉਂਕਿ ਇਦਾਂ ਤਾਂ ਪਤਾ ਹੀ ਹੁੰਦਾ ਕਿ ਬੱਚੇ ਨੇ ਕਰ ਲੈਣਾ, ਬਟ ਫਿਰ ਵੀ ਕੰਪੀਟੀਸ਼ਨ ਦਾ ਚੱਲ ਰਿਹਾ ਦੌਰ ਤੇ
ਮੇਰੇ ਪੇਪਰ ਤੇ ਤਾਂ ਨੌ ਦਿਨ ਰਹਿ ਗਏ ਬਸ।
ਬਸ, ਤੇ ਤਾਂ ਕਰਕੇ ਫਿਰ ਬੱਚਿਆਂ ਨੂੰ ਥੋੜਾ ਜਿਹਾ ਆਹੀ ਦਸ ਕੁ ਦਿਨ ਜਿਹੜਾ ਸਟਰਗਲ ਕਰ ਲੈਣ ਕਰ ਲੈਣ, ਫਿਰ ਐਸ਼ਾਂ ਹੀ ਕਰਨੀਆਂ ਨੇ। ਵੈਸੇ ਵੀ ਸਾਰਾ ਸਾਲ ਜੋਬਨ ਨੇ ਤਾਂ ਐਸ਼ਾਂ ਹੀ ਕੀਤੀਆਂ ਰੋ ਰੋ ਕੇ, ਤੁਸੀਂ ਦੇਖਦੇ ਰਹੇ ਹੋ ਵੀਡੀਓ ਦੇ ਵਿੱਚ, ਕੰਮ ਤਾਂ ਕਰਦਾ ਨਹੀਂ ਸੀ ਇਹ ਕੋਈ। ਸੋ ਹੁਣ ਆ ਨੌ ਦਿਨ ਪੂਰਾ ਪੜ੍ਹਨਾ ਨਾ ਪੇਪਰਾਂ ਲੱਗੇ। ਹਾਂ, ਹੁਣ ਸਾਰਾ ਪੜ੍ਹ ਲੈਣਾ ਅਸੀਂ ਨੇ, ਹੁਣ ਕਰ ਦੇਣਾ ਸਿਲੇਬਸ ਕਵਰ। ਇੱਥੋਂ ਐਗਜ਼ਾਮਪਲ ਸੈੱਟ ਹੁੰਦੀ ਹੈ ਕਿ ਮੁੰਡੇ ਪੜ੍ਹਦੇ ਤਾਂ ਹੁੰਦੇ ਨਹੀਂ, ਨੰਬਰ ਕਿਵੇਂ ਆ ਜਾਂਦੇ ਨੇ। ਤੇ ਹੁਣ ਪਤਾ ਲੱਗਦਾ ਵੀ ਕਿਵੇਂ ਆਉਂਦੇ ਸੀਗੇ। ਹੁਣ ਇਹਨੇ ਪੂਰੀ ਮਿਹਨਤ ਕਰ ਦੇਣੀ। ਅੱਜ ਇਹਨੇ ਮੈਨੂੰ ਦੋ ਟੈਸਟ ਦੇ ਚੁੱਕੇ ਆ ਇਹ ਮੈਨੂੰ, ਅਬਾਊਟ ਮਾਈ ਸੈਲਫ ਦਾ ਔਰ ਮੇਕ ਵੈਸੇ ਇਹਨਾਂ ਦਾ ਸਿਲੇਬਸ ਦੇਖ ਕੇ ਲੱਗਦਾ ਹੁੰਦਾ ਜਿੱਦਾਂ ਅਬਾਊਟ ਮਾਈ ਸੈਲਫ ਆ, ਉਹਦੇ ਵਿੱਚ ਪੂਰਾ ਪੈਰਾ ਆ, ਇਹਨੂੰ ਸਾਰਾ ਆਪਦੇ ਬਾਰੇ ਲਿਖਣਾ, ਬਟ ਇਹ ਸਾਰਾ ਕਰ ਲੈਂਦਾ।
ਮੰਮਾ, ਛੇ ਦਿੱਤੇ ਆ।
ਆਪਾਂ ਨੂੰ ਤਾਂ ਇਹੋ ਜਿਹਾ ਕੁਝ ਹੈ ਹੀ ਨਹੀਂ ਸੀਗਾ। ਹਜੇ ਇਹਨੇ ਫਸਟ ਦੇ ਵਿੱਚ ਹੋਣਾ ਆ, ਸੀਨੀਅਰ ਕੇਜੀ ਦੇ ਵਿੱਚ ਹੀ ਇਹਨੂੰ ਇੰਨਾ ਕੁਛ ਆ, ਤੇ ਆਪਾਂ ਨੂੰ ਤਾਂ ਉਹੀ ਬਸ ਮੇਰਾ ਤੀਜੀ ਚੌਥੀ ਤੱਕ ਏ ਬੀ ਸੀ ਸਿਖਾਈ ਜਾਂਦੇ ਹੁੰਦੇ ਸੀਗੇ, ਉਹੀ ਕੀਤੀ ਆ। ਪੰਜਵੀਂ ਚ ਜਾ ਕੇ ਪਹਾੜੇ ਪੂੜੇ ਲੱਗਦੇ ਸੀ ਖਿਆਲ ਦੇ ਵਿੱਚ, ਮੇਰੇ ਖਿਆਲ ਦੇ ਵਿੱਚ। ਬਟ ਇਹਨੂੰ ਟੇਬਲ ਵੀ ਆ ਗਏ। ਹੁਣ ਇਹਨੇ ਕੀਤਾ, ਮੈਨੂੰ ਲਿਖ ਕੇ ਦਿੱਤਾ ਦੋ ਦਾ, ਤਿੰਨ ਦਾ, ਚਾਰ ਦਾ, ਪੰਜ ਦਾ ਔਰ ਦਸ ਦਾ table. Then about myself, make sentence ਵੀ ਕਰ ਲਏ ਨੇ। ਕਾਫੀ ਕੁਛ ਆ ਹੁਣ ਇਹਨੂੰ ਸਿਲੇਬਸ ਦੇ ਵਿੱਚ।
The next day.
Morning, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਮੈਂ ਰੈਡੀ ਸ਼ੈਡੀ ਹੋ ਕੇ ਆ ਗਈ ਹਾਂ ਨੀਚੇ ਤੇ ਸ਼ੁਰੂਆਤ ਕਰੀਏ ਅੱਜ ਦੇ ਬਲੌਗ ਦੀ। ਔਰ ਅੱਜ ਮਾਰਨਿੰਗ ਮਾਰਨਿੰਗ ਮੈਨੂੰ ਉੱਪਰ ਬਹੁਤ ਸਾਰੇ ਕੰਮ ਸੀਗੇ, ਤਾਂ ਕਰਕੇ ਮੈਂ ਥੋੜੀ ਬਿਜ਼ੀ ਹੋ ਗਈ ਸੀ। ਤਾਂ ਕਰਕੇ ਫਿਰ ਆਪਾਂ ਬਲੌਗ ਦੀ ਸ਼ੁਰੂਆਤ ਆ ਜਿਹੜੀ ਨੀਚੇ ਆ ਕੇ ਸਟਾਰਟ ਕੀਤਾ, ਕਿਉਂਕਿ ਕਾਫੀ ਸਾਰੇ ਕੰਮ ਨੇ ਹੁਣ ਸਰਦੀਆਂ ਵਾਲੇ ਕੱਪੜੇ ਸਾਂਭਣੇ ਵਗੈਰਾ, ਤੇ ਥੋੜਾ ਜਿਹਾ ਮੈਂ ਮਾਰਨਿੰਗ ਕਰ ਲੈਣੀ ਹੁੰਦੀ ਆ ਕੰਮ, ਥੋੜਾ ਮੈਂ ਨਾਈਟ ਕਰ ਲੈਣੀ ਹੁੰਦੀ ਆ, ਤੇ ਆਪਾਂ ਦਿਨ ਦਾ ਪੂਰਾ ਜਿਵੇਂ ਕਹਿੰਦੇ ਪਰੂਆ ਜਿਹਾ ਨਹੀਂ ਪਾਉਂਦੇ ਹੈਗੇ। ਸੋ ਥੋੜੇ ਬਹੁਤੇ ਮੈਂ ਸੰਭਾਲ ਦਿੱਤੇ ਨੇ ਬਸ, ਬਹੁਤ ਜਿਵੇਂ ਕਹਿੰਦੇ ਹੱਥ ਹੀ ਲੰਘ ਗਿਆ, ਪੂੰਛ ਰਹਿ ਗਈ, ਬਸ ਇੰਨਾ ਕੰਮ ਰਹਿ ਗਿਆ ਮੇਰਾ, ਬਾਕੀ ਸਾਰਾ ਆਲਮੋਸਟ ਡਨ ਹੈ। ਹੁਣ ਆਪਾਂ ਸਭ ਤੋਂ ਪਹਿਲਾਂ ਜਿਹੜਾ ਆਪਣਾ ਕੰਮ ਹੁੰਦਾ ਬ੍ਰੇਕਫਾਸਟ ਕਰਾਂਗੇ। ਬਹੁਤ ਭੁੱਖ ਲੱਗੀ ਹੈ ਮੈਨੂੰ, ਤੇ ਬ੍ਰੇਕਫਾਸਟ ਕਰਨ ਤੋਂ ਬਾਅਦ ਇੱਕ ਆਪਾਂ ਰਾਊਂਡ ਕੱਢਾਂਗੇ ਵੱਡਾ ਸਾਰਾ। ਦੋ ਤਿੰਨ ਦਿਨ ਹੋ ਗਏ ਜਾ ਨਹੀਂ ਹੋਇਆ, ਮੈਨੂੰ ਵੀ ਫੀਵਰ ਹੋ ਗਿਆ ਸੀਗਾ ਦੋ ਦਿਨ, ਤਾਂ ਕਰਕੇ। ਤੇ ਸਾਹਮਣੇ ਜਿੱਥੇ ਆਪਣੇ ਆਲੂ ਲਗਾਏ ਹੋਏ ਸੀ, ਉਹ ਅੱਜ ਮਸ਼ੀਨ ਲੱਗ ਚੁੱਕੀ ਆ, ਆਲੂ ਪੱਟ ਰਹੇ ਨੇ ਸਾਰੇ, ਤੇ ਉਹ ਵੀ ਦੇਖ ਕੇ ਆਵਾਂਗੇ। ਇੰਦਰਜੀਤ ਤਾਂ ਉੱਥੇ ਹੀ ਖੜੇ ਨੇ, ਮੇਬੀ ਬਲੌਗ ਦੀਆਂ ਕਲਿੱਪਾਂ ਲੈ ਰਹੇ ਹੋਣਗੇ ਤੇ ਆਪਾਂ ਐਡ ਕਰਾਂਗੇ।
ਲਓ ਵੀ ਚੱਲਦਾ ਆਲੂਆਂ ਦਾ ਕੰਮ। ਆਪਾਂ ਆਏ ਸੀ ਗੇੜਾ ਕੱਢਣ। ਚਲੋ ਚਾਹ ਵਾਲੀ ਕੈਨੀ ਲੈ ਕੇ ਚੱਲੇ ਆ ਵਾਪਸ। ਕਿੱਥੇ ਗਈ ਕੈਨੀ? ਹੋ ਗਈ।
ਬਣਾ ਦੇ।
ਟਾਈਮ ਬਾਰਾਂ ਵੱਜ ਗਏ ਤੇ ਆਪਾਂ ਐਕਸਰਸਾਈਜ਼ ਵੀ ਕਰ ਲਈ ਆਪਣੀ, ਵੱਡਾ ਸਾਰਾ ਗੇੜਾ ਜਿਹਾ ਵੀ ਕੱਢਿਆ ਆਈਆਂ ਅਸੀਂ। ਤੇ ਹੁਣ ਆਪਾਂ ਕਰਨ ਲੱਗੇ ਆ ਬੀਬੀ ਜਸਵਿੰਦਰ ਕੌਰ ਦੇ ਸਪਾ, ਕਿਉਂਕਿ ਫੇਰ ਇਹ ਹੈਗੀ ਆ ਦੋ ਦਿਨ ਛੁੱਟੀ ਤੇ ਨਗਰ ਕੀਰਤਨ ਦੇਖਣਾ ਇਹਨੇ ਸਪਾ ਕਰਵਾ ਕੇ।
ਅਸੀਂ ਲੱਗੀਆਂ ਸਿੱਖਣ।
ਤੇ ਹੁਣ ਇਹਦੇ ਆਪਾਂ ਕਰਦੇ ਆ ਸਪਾ। ਸਪਾ ਕਰਕੇ ਫਿਰ ਆਹ ਕੁੜੀ ਦਾ ਅੱਜ ਮੈਂ ਸੂਟ ਸਿਉਂ ਕੇ ਦੇਣਾ, ਇਹਨੇ ਕੱਲ ਨੂੰ ਪਾ ਕੇ ਆਉਣਾ। ਕਿੱਦਣ ਦਾ ਮੇਰੇ ਕੋ ਕੱਟਿਆ ਫਿਰਦਾ, ਅੱਜ ਅੱਜ ਮਸ਼ੀਨ ਡਾ ਕੇ ਤਾਂ ਪੂਰਾ ਕਰਕੇ ਦੇਣਾ ਸੂਟ।
ਨਹੀਂ ਤਾਂ ਬਹੁਤ।
ਚਲੋ ਸਟਾਰਟ ਹੋ ਗਈ ਇੱਧਰ।
ਬਾਅਦ ਪਾ ਲਾਂਗੇ, ਕੋਈ ਨਾ, ਰਹਿਣ ਦੇ ਹੁਣ, ਬਾਅਦ ਚ ਲਾ ਦੂੰ ਮੈਨੂੰ ਲੱਗਦਾ। ਰਹਿਣ ਦੇ।
ਆਹੋ, ਹੱਥ ਤੇ ਪਾ ਕੇ ਲਾ ਦੇ।
ਸਪਾ ਹੋ ਰਹੀ ਹੈ ਜੀ ਹੁਣ ਆਪਣੀ।
ਚਾਰ ਪਾ ਦੀ, ਦੋ ਇੱਧਰ ਦੋ ਇੱਧਰ,
ਹਾਂ,
ਹੂੰ
ਜਿਹੜੇ ਵਾਲ ਚਮਕਣ।
ਤੂੰ ਹੁਣ ਟਿਕ ਕੇ ਬਹਿ ਜਾ, ਪਹਿਲਾਂ ਮੈਂ ਆਪੇ ਕਰ ਲੂੰ ਬਾਹਰ।
ਕੀ ਚਾ ਇਹ ਚੱਲ ਕੀ ਰਿਹਾ ਵਾ?
ਟਿਕ ਕੇ ਨਹੀਂ ਬਹਿੰਦੀ ਹੈਗੀ।
ਬੋਲਦੀ ਜੇ ਕਹਿੰਦੀ।
ਦੀਦੀ, ਇਹ ਚੱਲ ਕੀ ਰਿਹਾ?
ਸਪਾ ਇੱਕ ਤਾਂ ਨਾ ਕਸਟਮਰ ਬਹੁਤ ਤੰਗ ਕਰਦੇ ਨੇ, ਹੁਣ ਟਿਕ ਕੇ ਬਹਿੰਦਾ ਨਹੀਂ ਫਿਰ ਕਿਸੇ ਨੂੰ। ਮੈਂ ਕਹਿੰਦੀ ਜੇ ਮੇਰਾ ਮਨ ਹੁੰਦਾ ਮੈਂ ਤਾਂ ਅਗਲੇ ਨੂੰ ਬਿਠਾ ਲਿਆ ਕਰਦੀ ਪ੍ਰੋਗਰਾਮਾਂ ਤੇ,
ਕਿੰਨੇ
ਪ੍ਰੋਗਰਾਮਾਂ ਤੇ ਜਾਣਾ ਇਹਨੇ।
Hi guys, ਹਾਈ।
ਇਹ ਦੂਏ ਪਾਸੇ ਨੂੰ ਕਿਉਂ ਘੁਮਾਉਂਦਾ ਕੈਮਰਾ? ਬੰਦ ਕਰ ਉਹਨਾਂ ਨੂੰ। ਲਓ ਵੀ ਆਪਾਂ ਹੁਣ ਸਪਾ ਕਰਤੀ ਇਹਦੀ ਡਨਾ ਡਨ।
ਜਿਹੜਾ ਕਮਲ ਕੁੱਟਦੇ ਆ ਉਹ ਡਨ ਕਰਦੀ,
ਟਾਈਮ ਬਾਰ
ਉਹ ਕਰਦੀ
ਪਿੱਛੇ
ਉਹ ਡਨ ਕਰ ਦੂੰਗੇ।
ਡਿਲੀਟ ਕਰਦੀ।
ਬਾਰਾਂ ਵੱਜ ਗਏ।
ਮੈਂ ਤਾਂ ਕਦੀ ਤੇਰੇ ਮੂੰਹ ਵਿੱਚ ਦੇਖਦੀ ਆ।
ਮੂੰਹ ਵੱਲੀ ਦੇਖੀ ਬਸ, ਬੋਲੀ ਨਾ। ਹਾਂ, ਹੁਣ ਤੁਹਾਨੂੰ ਫਾਈਨਲ ਲੁੱਕ ਦਿਖਾਵਾਂਗੇ ਵਾਲਾਂ ਦੀ ਵੀ ਕੀ ਆਉਂਦੀ ਹੈ।
ਮੈंने ਨੇ ਕਰਾ ਦੇਣੇ ਹੈਗੇ, ਦੇਖੀ
ਵਾਹ,
ਕੱਟ ਕੇ।
ਚਲ
ਬਸ।
ਲਓ ਵੀ ਅੱਜ ਫੇਰ ਡਾਲੀ ਆਪਾਂ ਨੇ ਮਸ਼ੀਨ। ਕਾਹਦਾ ਮੈਂ ਉਦੋਂ ਮਾੜੀ ਜਿਹੀ ਸਿਲਾਈ ਕਰਕੇ ਦਿਖਾਤੀ ਇਹਨਾਂ ਨੇ, ਤਾਂ ਪਤਾ ਲੱਗ ਗਿਆ ਮੈਨੂੰ ਕੱਪੜੇ ਆਉਂਦੇ ਨੇ। ਉਧਰ ਬੀਬੀ ਦੇ ਬਣਾਤੀ ਸਪਾ ਕਰਕੇ। ਉਹ ਕੀ ਕਹਿੰਦੇ ਹੁੰਦੇ ਨੇ, ਕੀ ਦਵਾ ਰਹੀ ਆ, ਹੀਟ ਹੀਟ ਦਵਾ ਰਹੀ ਆ ਵਾਲਾਂ ਨੂੰ। ਤੇ ਆਪਾਂ ਹੁਣ ਭਰਦੇ ਆ ਫਿਰਕੀ, ਤੇ ਮੈਂ ਤੁਹਾਨੂੰ ਦਿਖਾਉਣੀ ਆ ਇਹਦੇ ਵਿੱਚ ਫਿਰਕੀ ਭਰਨੀ ਵੀ ਕਿੰਨੀ ਆਸਾਨ ਆ। ਬਸ ਆਪਾਂ ਨੇ ਫਿਰਕੀ ਇਦਾਂ ਪਾਈ, ਇਹ ਵਾਲਾ ਪਾਇਆ ਧਾਗਾ, ਤੇ ਫੁੱਟ ਦੇ ਉੱਪਰ ਸਿਰਫ ਆਪਾਂ ਥੋੜਾ ਜਿਹਾ ਦੇਣਾ ਜ਼ੋਰ ਤੇ ਫਿਰਕੀ ਭਰੀ ਜਾ ਰਹੀ ਹੈ। ਥੋੜਾ ਵਿੱਚ ਦੀ ਰੁਕ ਜਾਵੇ ਕਿਉਂਕਿ ਕਈ ਵਾਰ ਇੰਨੀ ਤੇਜ਼ ਹੋ ਜਾਂਦੀ ਹੈ, ਇਹ ਰੀਲ ਨਿਕਲ ਕੇ ਹੋ ਜਾਂਦੀ ਹੈ। ਦੇਖੋ ਉੱਪਰ ਨੀਚੇ ਆਪੇ ਸਾਰਾ ਇੱਕੋ ਹੀ ਧਾਗਾ ਭਰ ਲੈਂਦਾ।
ਇਹ ਹੈਗਾ ਭਾਈ ਸਾਡਾ ਮੋਨੂ ਆਰਟਿਸਟ ਹੈ। ਕਹਿੰਦਾ ਭਾਬੀ ਮੈਂ ਤੇਰੀ ਤਸਵੀਰ ਬਣਾਈ ਆ, ਹੁਣ ਦੇਖਦੇ ਆ ਕਿੱਦਾਂ ਦੀ ਬਣਾਈ ਆ। ਇਹਨੇ ਗਿਫਟ ਤਾਂ ਮੈਨੂੰ ਜਨਮ ਦਿਨ ਤੇ ਕਰਨੀ ਸੀ, ਪਰ ਇਹ ਕਹਿੰਦਾ ਮੇਰੇ ਤੋਂ ਸੋਹਣੀ ਇੰਨੀ ਬਣ ਗਈ।
ਕਹਿੰਦਾ ਮੇਰੇ ਤੋਂ ਰਹਿ ਨਹੀਂ ਹੋਇਆ।
ਇਹ ਦੇਖ, ਇਹ ਇਹ ਦੇਖੋ, ਇਹ ਦੇਖੋ।
ਏ ਓ ਹੋ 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 ਹੋ, ਆ ਕੀ ਆ ਕੋਲ ਐਡੀ
ਪਾਣੀ ਦੀ ਬੋਤਲ।
ਪਾਣੀ ਪਾਣੀ।
ਵੀ ਨਾਲ ਹੀ ਰੱਖ ਲਿਆ।
ਆਏ ਭਾਬੀ, ਆਏ ਕਰੀ ਖੜੀ ਆ।
ਆਏ ਆ, ਓਕੇ ਆ ਕੰਮ, ਓਕੇ ਆ, ਓਕੇ, ਡਨ ਡਨ। ਜਿਹਨੇ ਵੀ ਬਣਾਉਣੀ ਹੋਵੇ ਤਸਵੀਰ, ਇਹਦਾ ਨੰਬਰ ਆਪਾਂ ਦੇ ਦਾਂਗੇ ਤੁਹਾਨੂੰ, ਕਿਉਂ ਵੀ ਆ ਜਾਓ।
ਠੀਕ ਹੈ, ਠੀਕ ਹੈ।
ਹਾਂ।
ਖਾਣਾ ਪੀਣਾ ਤੈਨੂੰ ਨਹੀਂ ਆਉਂਦਾ ਨਾ ਲਾਲੀ ਨੂੰ ਆਉਂਦਾ, ਨਾ ਮੈਂ
ਇੱਕ ਦਾ ਡੱਬਾ ਆ ਗਿਆ।
ਪੋਚਾ ਲੈ ਕੇ ਆਪ ਹੀ।
ਹਾਂ, ਇੱਧਰ ਡੱਬੇ ਦਾ ਮਹੂਰਤ
ਆ ਡੱਬਾ ਆ ਗਿਆ।
ਵਧਾਈਆਂ ਇਹਦੇ ਤੇਰਾ ਮੋਟਰਸਾਈਕਲ ਭੱਜੇ ਸਾਡੇ ਕੋਲ ਆਈ ਚੱਲੇ, ਗੇੜੇ ਲਾਈ ਜਾਵੇ।
ਕਰਦਾ।
ਬਰਫੀ, ਅੱਜ ਬਰਫੀ ਖਾਂਦੇ ਆ ਬਰਫੀ। ਹਾਂ, ਮਾੜੀ ਮੋਟੀ ਗੱਲ ਆ।
ਆ।
ਟੇਸਟੀ ਆ। ਲਓ ਜੀ, ਚਾਹ ਦਾ ਟਾਈਮ ਹੋ ਗਿਆ, ਸਾਢੇ ਤਿੰਨ ਵੱਜ ਗਏ। ਹੁਣ ਅਸੀਂ ਪੀਣ ਲੱਗੇ ਹਾਂ ਚਾਹ। ਅੱਜ ਮਾਰਨਿੰਗ ਦੀ ਸਾਨੂੰ ਬਿਲਕੁਲ ਰੈਸਟ ਨਹੀਂ ਮਿਲੀ ਹੈਗੀ। ਹੁਣ ਬੈਠੇ ਆ ਅਸੀਂ, ਹਾਏ ਹਾਏ ਇੰਨਾ ਰਿਲੈਕਸ ਫੀਲ ਹੋ ਰਿਹਾ। ਹੁਣ ਵੀ ਫਟਾਫਟ ਚਾਹ ਪੀ ਕੇ ਬਹੁਤ ਸਾਰੇ ਕੰਮ ਸਾਡੇ ਪੈਂਡਿੰਗ ਨੇ, ਕਿਉਂਕਿ ਫਿਰ ਜਸਵਿੰਦਰ ਦੋ ਦਿਨ ਛੁੱਟੀ ਤੇ ਆ, ਤਾਂ ਕਰਕੇ ਉਹ ਅੱਜ ਸਾਰੇ ਕੰਮ ਕਰਨੇ ਆ ਆਪਾਂ ਨੇ। ਉਹ ਕਰਕੇ ਫਿਰ ਫ੍ਰੀ ਹੋਵਾਂਗੇ, ਦੇਖਦੇ ਆ ਜੇ ਹੋਈ। ਟਾਈਮ ਹੋ ਗਿਆ ਸਾਢੇ ਛੇ ਦਾ ਤੇ ਆਪਾਂ ਚਾਲੇ ਪਾ ਲਏ ਨੇ ਉੱਪਰ ਵੱਲ ਨੂੰ। ਹੁਣ ਚੱਲੀਏ ਆਪਾਂ ਉੱਪਰ ਨੂੰ। ਤੇ ਜੋਬਨ ਨੇ ਵੀ ਸਮਾਨ ਚੱਕ ਲਿਆ, ਮਹਿਕ ਨੇ ਵੀ ਚੱਕ ਲਿਆ, ਮੈਂ ਵੀ ਚੱਕ ਲਿਆ ਵੱਡਾ ਸਾਰਾ ਬੈਗ, ਕਿਉਂਕਿ ਥੋੜੇ ਜਿਹੇ ਮੇਰੇ ਸਰਦੇ ਵਾਲੇ ਸੂਟ ਮੈਂ ਨੀਚੇ ਰੱਖੇ ਹੋਏ ਸੀਗੇ, ਪਾ ਲੈਂਦੀ ਸੀਗੀ। ਤੇ ਹੁਣ ਮੈਂ ਥੋੜੀ ਥੋੜੀ ਜਗ੍ਹਾ ਬਣਾਈ ਆ ਅਲਮੀਰਾ ਦੇ ਵਿੱਚ, ਹੁਣ ਇਹਨਾਂ ਨੂੰ ਸੈੱਟ ਕਰ ਦਵਾਂਗੇ। ਚਲੋ।